ਚਾਹੇ ਉਹ ਪੁਰਾਣੀ ਪੈਨਸ਼ਨ ਦੀ ਬਹਾਲੀ ਹੋਵੇ, ਚਾਹੇ ਉਹ ਅਧਿਆਪਕਾਂ ਨੂੰ ਪੱਕੇ ਕਰਨ ਦਾ ਮਸਲਾ ਹੋਵੇ, ਚਾਹੇ ਉਹ ਅਧਿਆਪਕਾਂ ਦੀ ਬਦਲੀਆਂ ਵਿੱਚ ਜਿਹੜੀ ਇਹਨਾਂ ਨੇ ਨੀਤੀ ਬਣਾਈ ਹੈ, ਉਹਦੇ ਵਿੱਚ ਘਰਾਂ ਤੋਂ ਲੋਕਾਂ ਨੂੰ ਦੂਰ ਦੇ ਸਟੇਸ਼ਨ ਅਧਿਆਪਕਾਂ ਨੂੰ ਮਿਲੇ ਹੈ ਔਰ ਜਿਹੜੀ ਸਟੇਸ਼ਨ ਚੁਆਇਸ ਕਰਾਈ ਜਿਹੜੇ ਪ੍ਰਮੋਟ ਪ੍ਰਮੋਸ਼ਨ ਚੈਨਲ ਦੇ ਜ਼ਰੀਏ, ਉਹਦੇ ਵਿੱਚ ਵੀ ਘਰਾਂ ਤੋਂ ਸੈਂਕੜੇ ਦੂਰ ਅਧਿਆਪਕ ਭੇਜੇ ਨੇ। ਇੱਥੇ ਬਸ ਨਹੀਂ, ਜਿਹੜੇ ਪਿਛਲੇ ਈਟੀਟੀ ਅਧਿਆਪਕ ਜਾਂ ਹੋਰ ਮਾਸਟਰ ਕੇਡਰ ਜਾਂ ਲੈਕਚਰਰ ਦੀਆਂ ਪ੍ਰਮੋਸ਼ਨਾਂ ਹੈ, ਉਹ ਲਗਾਤਾਰ ਅਠਾਰਾਂ ਤੋਂ ਬਾਅਦ ਇਹਨਾਂ ਨੇ ਸਹੀ ਢੰਗ ਨਾਲ ਕੀਤੀਆਂ ਨਹੀਂ ਹੋਈਆਂ, ਜਿਹਦੇ ਕਾਰਨ ਪੂਰੇ ਅਧਿਆਪਕ ਵਰਗ ਵਿੱਚ ਇੱਕ ਬਹੁਤ ਵੱਡਾ ਰੋਸ ਹੈ। ਇਹ ਸਰਕਾਰ ਆਉਣ ਤੋਂ ਪਹਿਲਾਂ ਸਾਡੇ ਨਾਲ ਵੱਡੇ ਵਾਅਦੇ ਕਰਕੇ ਆਈ ਸੀ, ਖਾਸ ਕਰਕੇ ਅਧਿਆਪਕ ਵਰਗ ਨਾਲ। ਇਹਨਾਂ ਦੇ ਤੁਸੀਂ ਪਿਛਲੇ ਚੋਣ ਮੈਨੀਫੈਸਟੋ ਕੱਢ ਲਓ, ਉਹਦੇ ਵਿੱਚ ਇਹਨਾਂ ਨੇ ਦੋ ਹੀ ਫੀਲਡ ਦਾ ਜ਼ਿਕਰ ਕੀਤਾ, ਦੋ ਖੇਤਰਾਂ ਦਾ ਜ਼ਿਕਰ ਕੀਤਾ, ਇੱਕ ਸਿੱਖਿਆ ਤੇ ਇੱਕ ਸਿਹਤ ਵਿੱਚ ਸਾਡਾ ਸਭ ਤੋਂ ਵੱਧ ਧਿਆਨ ਹੋਏਗਾ, ਸਭ ਤੋਂ ਵੱਧ ਬਜਟ ਜਿਹੜਾ ਸਿੱਖਿਆ ਤੇ ਸਿਹਤ ਨੂੰ ਦਿੱਤਾ ਜਾਏਗਾ। ਪਰ ਅੱਜ ਦੁੱਖ ਦੀ ਗੱਲ ਹੈ, ਅਧਿਆਪਕਾਂ ਨੇ ਬਦਲਾਅ ਲਿਆਉਣ ਤੇ ਵੀ ਵੱਡਾ ਰੋਲ ਪਲੇ ਕੀਤਾ। ਤੁਸੀਂ ਦੇਖਿਆ ਹੋਣਾ ਕਿਵੇਂ ਅਧਿਆਪਕਾਂ ਨੇ ਸੋਚਿਆ ਸੀਗਾ ਕਿ ਪੀਲੀਆਂ ਪੱਗਾਂ ਬੰਨੀਆਂ ਤੇ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਅੱਗੇ ਆਉਣਗੇ, ਪਰ ਅੱਜ ਢਾਈ ਸਾਲ ਬੀਤ ਜਾਣ ਬਾਅਦ ਜਿਹੜੇ ਅਧਿਆਪਕਾਂ ਦੇ ਪੱਲੇ ਨਿਰਾਸ਼ਾ ਪਈ ਹੈ। ਨਾ ਜਿਹੜੀ ਪੁਰਾਣੀ ਪੈਨਸ਼ਨ ਬਹਾਲ ਹੋਈ ਹੈ, ਨਾ ਕੱਚੇ ਮੁਲਾਜ਼ਮ ਕੋਈ ਰੈਗੂਲਰ ਹੋਇਆ, ਨਾ ਜਿਹੜੀਆਂ ਬਦਲੀਆਂ ਹੋ ਰਹੀਆਂ ਉਹਦੇ ਲਈ ਸਹੀ ਰਣਨੀਤੀ ਅਪਣਾਈ ਜਾ ਰਹੀ ਹੈ, ਨਾ ਹੀ ਜਿਨ੍ਹਾਂ ਨੂੰ ਸਟੇਸ਼ਨ ਚੁਆਇਸ ਪ੍ਰਮੋਸ਼ਨ ਤੋਂ ਬਾਅਦ ਕੀਤੀ ਜਾ ਰਹੀ ਹੈ। ਮੈਂ ਸਮਝਦਾ ਉਹਨਾਂ ਨੂੰ ਇੱਕ ਸਜ਼ਾ ਹੀ ਦਿੱਤੀ ਜਾ ਰਹੀ ਹੈ। ਜਿਹੜੇ ਦੋ ਤਿੰਨ ਸੌ ਕਿਲੋਮੀਟਰ ਜਦ ਘਰ ਦੇ ਲਾਗੇ ਸਟੇਸ਼ਨ ਹੈ ਤੇ ਉਹ ਕਿਉਂ ਨਹੀਂ ਦਿੱਤਾ ਜਾ ਰਿਹਾ, ਤਿੰਨ ਸੌ ਕਿਲੋਮੀਟਰ ਕਿਉਂ ਦਿੱਤਾ ਜਾ ਰਿਹਾ? ਤੇ ਸਕੂਲ ਆਫ ਐਮੀਨੈਂਸ ਦੇ ਨਾਂ ਤੇ ਬਾਕੀ ਸਕੂਲਾਂ ਦੇ ਜਿਹੜਾ ਉਹ ਜ਼ਿਆਦਾ ਕੀਤਾ ਜਾ ਰਿਹਾ। ਸਕੂਲ ਆਫ ਐਮੀਨੈਂਸ ਨੂੰ ਅਸੀਂ ਸਮਝਦੇ ਹਾਂ ਵੀ ਸਾਰਾ ਰੇਗਿਸਤਾਨ ਬਣਾ ਕੇ ਵਿੱਚ ਇੱਕ ਨਕਲੀ ਸਥਾਨ ਦਿਖਾਣਾ ਚਾਹੁੰਦੇ ਆ ਵੀ ਦੇਖੋ ਸਕੂਲ ਆਫ ਐਮੀਨੈਂਸ ਜਿਹੜਾ ਅਸੀਂ ਬਣਾਤਾ। ਸੋ ਇਸ ਤਰ੍ਹਾਂ ਜਿਹੜਾ ਸਿੱਖਿਆ ਦਾ, ਕਿਉਂਕਿ ਸਿੱਖਿਆ ਸਾਡੇ ਪੰਜਾਬ ਦੇ ਹਰ ਵਰਗ ਨਾਲ ਸਿੱਧੀ ਜੁੜੀ ਹੋਈ ਹੈ, ਜਿਵੇਂ ਸਿਹਤ ਜੁੜੀ ਹੈ, ਸਿੱਖਿਆ ਵੀ ਜੁੜੀ ਹੈ। ਤੇ ਅਸੀਂ ਸਮਝਦੇ ਹਾਂ ਕਿ ਸਰਕਾਰ ਦੀਆਂ ਨੀਤੀਆਂ ਔਰ ਜਿਹੜੇ ਸਾਡੇ ਆਰਥਿਕ ਏਸੀਪੀ ਚਾਹੇ ਲੈ ਲਈਏ, ਚਾਹੇ ਸਾਡਾ ਡੀਏ ਹੈ, ਚਾਹੇ ਸਾਡਾ pay commission ਦਾ ਬਕਾਇਆ, ਕਹਿਣ ਦਾ ਭਾਵ ਅਧਿਆਪਕ ਨੂੰ ਕਿਸੇ ਪਾਸੇ ਵੀ ਰਾਹਤ ਨਹੀਂ ਮਿਲੀ, ਚਾਹੇ ਆਰਥਿਕ ਤੌਰ ਤੇ ਹੈ, ਚਾਹੇ ਉਹ ਐਜੂਕੇਸ਼ਨ ਦੀਆਂ ਨੀਤੀਆਂ ਪ੍ਰਤੀ ਹੈ। ਉਲਟਾ ਸਾਨੂੰ ਇਸ ਗੱਲ ਦਾ ਹੋਰ ਵੀ ਅਫਸੋਸ ਹੈ, ਜਿਹੜੇ ਦਿੱਲੀ ਤੋਂ ਆਏ ਬੰਦੇ ਨੇ ਉਹ ਪੰਜਾਬ ਦੀ ਸਿੱਖਿਆ ਨੀਤੀ ਘੜ ਰਹੇ ਨੇ। ਉਹਨਾਂ ਨੂੰ ਪੰਜਾਬ ਦੇ ਗਰਾਊਂਡ ਦਾ ਕੀ ਪਤਾ ਵੀ ਪੰਜਾਬ ਦੇ ਵਿੱਚ ਕਿਹੋ ਜਿਹੀ ਐਜੂਕੇਸ਼ਨ ਚਾਹੀਦੀ ਹੈ। ਔਰ ਸਭ ਤੋਂ ਵੱਡੀ ਜਿਹੜੀ ਸਮੱਸਿਆ ਹੁਣੇ ਪਿਛਲੀ ਦਿਨੀ ਆਈ, ਉਹ ਸੀਈਟੀ ਦੇ ਨਾਂ ਤੇ ਆਈ ਹੈ। ਜਿਹੜਾ ਸਰਵੇ ਇੱਕ ਐਨਸੀਆਰਟੀ ਕਰਵਾਉਂਦੀ ਹੈ ਵੀ ਕਿਹੜੀ ਸਟੇਟ ਵਿੱਚ ਸਿੱਖਿਆ ਦਾ ਕੀ ਹਾਲ ਹੈ, ਉਹਦੇ ਨਾਂ ਤੇ ਅਧਿਆਪਕਾਂ ਦੇ ਬੇਲੋੜਾ ਬੋਝ ਪਾਇਆ ਗਿਆ ਔਰ ਇੰਗਲਿਸ਼ ਵਿਸ਼ੇ ਪੜ੍ਹਾਉਣ ਤੋਂ ਹੀ ਬੱਚੇ ਅਧਿਆਪਕਾਂ ਨੂੰ ਨਾਂਹ ਦੇ ਦਿੱਤੀ ਵੀ ਸੀਈਟੀ ਦੇ ਜਿਹੜੇ ਸਬਜੈਕਟ ਸੀਗੇ ਉਹਨਾਂ ਦੀ ਹੀ ਤਿਆਰੀ ਤਿਆਰੀ ਕਰਵਾਈ ਜਾਏ। ਫਿਰ ਇਹੋ ਜਿਹੇ ਮਾਹੌਲ ਦੇ ਵਿੱਚ ਅਧਿਆਪਕ ਕਿਵੇਂ ਇੱਕ ਵਧੀਆ ਐਜੂਕੇਸ਼ਨ ਦੇ ਸਕਦੇ ਆ, ਕਿਵੇਂ ਪੰਜਾਬ ਦਾ ਭਵਿੱਖ ਜਿਹੜਾ ਉਜਵਲ ਹੋ ਸਕਦਾ? ਜੇ ਇੱਦਾਂ ਦੀਆਂ ਨੀਤੀਆਂ ਚੱਲਦੀਆਂ ਰਹੀਆਂ ਤਾਂ ਕੁਦਰਤੀ ਗੱਲ ਹੈ ਪੰਜਾਬ ਜਿਹੜਾ ਸਿੱਖਿਆ ਦੇ ਖੇਤਰ ਵਿੱਚ ਪਿੱਛੇ ਜਾਏਗਾ। ਸਿਰਫ ਅੰਕੜਿਆਂ ਦੀ ਖੇਡ ਵਿੱਚ ਦਿਖਾ ਸਕਦੇ ਆ ਇਹ, ਜਿਵੇਂ ਹੁਣ ਪਿੱਛੇ ਸੀਈਟੀ ਦੇ ਨਾਂ ਦਾ ਪੂਰੇ ਦੇਸ਼ ਨੂੰ ਇਹ ਆਉਣ ਵਾਲੇ ਸਮੇਂ 'ਚ ਦਿਖਾਣਗੇ, ਪਰ ਗਰਾਊਂਡ ਲੈਵਲ ਤੇ ਕੀ ਆ ਉਹ ਅਧਿਆਪਕ ਤੋਂ ਵੱਧ ਕੋਈ ਨਹੀਂ ਜਾਣਦਾ। ਸੋ ਇਸ ਬੱਚਿਆਂ ਦੇ ਮਸਲਿਆਂ ਤੋਂ ਲੈ ਕੇ ਅਧਿਆਪਕਾਂ ਦੇ ਮਸਲਿਆਂ ਨੂੰ ਲੈ ਕੇ ਅੱਜ ਸਾਰੇ ਜਿਹੜੇ ਪੰਜਾਬ ਦੇ ਅਧਿਆਪਕ ਨੇ ਸਾਂਝਾ ਅਧਿਆਪਕ ਮੋਰਚੇ ਦੇ ਬੈਨਰ ਹੇਠ ਅੱਜ ਗੱਦੀ ਤੋਂ ਸਿੱਖਿਆ ਮੰਤਰੀ ਦੇ ਕੋਠੀ ਘਰ ਬੈਠਣਗੇ ਔਰ ਇਹ ਸਿੱਖਿਆ ਮੰਤਰੀ ਜੀ ਐਸੇ ਨੇ ਜਿਹੜੇ ਲਗਾਤਾਰ ਸਾਡੇ ਨਾਲ ਮੀਟਿੰਗ ਕਰਨ ਤੋਂ ਟਾਲਾ ਵੱਟ ਰਹੇ ਨੇ। ਤੇ ਟਾਲਾ ਵੱਟਣਾ ਕਹਿਣ ਦਾ ਭਾਵ ਜਿਹੜੀਆਂ ਅਧਿਆਪਕਾਂ ਔਰ ਬੱਚਿਆਂ ਦੇ ਵਿਦਿਆਰਥੀਆਂ ਦੀਆਂ ਸਮੱਸਿਆਵਾਂ ਉਹਨਾਂ ਤੋਂ ਅੱਖਾਂ ਫੇਰ ਰਹੇ ਨੇ, ਉਹ ਪੰਜਾਬ ਦੇ ਲਈ ਔਰ ਸਾਡੇ ਅਧਿਆਪਕ ਵਰਗ ਲਈ ਠੀਕ ਨਹੀਂ। ਇਸ ਕਰਕੇ ਅੱਜ ਅਸੀਂ ਦੱਸਣ ਆਏ ਹਾਂ ਕਿ ਜੇ ਮੀਟਿੰਗ ਨਹੀਂ ਤਾਂ ਅਸੀਂ ਘਰ ਜਾ ਕੇ ਜਿਹੜਾ ਹੈ ਉਹਨਾਂ ਨੂੰ ਆਪਣੀ ਗੱਲ ਦੱਸਾਂਗੇ।